ਅੱਜ ਤੀਸਰੇ ਦਿਨ ਵੀ ਬਰਸਾਤ ਪੈਂਦੀ ਦੇ ਵਿੱਚ ਜਿੱਥੇ ਭੂੰਡਥੇ ਦੇ ਮ, ਮ, ਜਿਹੜੇ ਪਰਿਵਾਰਕ ਮੈਂਬਰ ਹੈ ਲਾਸ਼ ਰੱਖ ਕੇ ਭਗਤ ਸਿੰਘ ਚੌਂਕ ਪਾਤੜਾਂ ਵਿੱਚ ਬੈਠੇ ਨੇ। ਦੇਖਣ ਵਾਲੀ ਗੱਲ ਹੈ ਕਿ ਤੀਜਾ ਦਿਨ ਹੋ ਗਿਆ ਇਹਨਾਂ ਨੂੰ ਇੱਥੇ ਧਰਨੇ ਤੇ ਬੈਠਿਆਂ ਨੂੰ, ਜਿੱਥੇ ਕਿ ਇਨਸਾਫ ਦੀ ਮੰਗ ਕਰ ਰਹੇ ਨੇ ਪਰਿਵਾਰਕ ਮੈਂਬਰ ਭੂੰਡਥੇ ਦੇ, ਕਿਉਂਕਿ ਜ਼ਮੀਨੀ ਵਿਵਾਦ ਦੇ ਚੱਲਦਿਆਂ ਪਿਛਲੇ ਦਿਨੀ ਇਹਨਾਂ ਦੇ ਜਿਹੜੇ ਕਿ ਬਜ਼ੁਰਗ ਸੀ, ਉਹ ਉਹਨਾਂ ਨੂੰ ਅੱਗ ਦੇ ਨਾਲ ਝੁਲਸਾਉਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਉਹਨਾਂ ਦੀ ਚੰਡੀਗੜ੍ਹ ਪੀਜੀਆਈ ਦੇ ਵਿੱਚ ਮੌਤ ਹੋਣ ਮਗਰੋਂ ਇਹ ਕਈ ਦਿਨਾਂ ਤੋਂ ਇੱਥੇ ਭਗਤ ਸਿੰਘ ਚੌਂਕ ਵਿੱਚ ਧਰਨਾ ਲਾ ਕੇ ਬੈਠੇ ਨੇ। ਦੇਖਣ ਵਾਲੀ ਗੱਲ ਹੈ ਕਿ ਪੁਲਿਸ ਪ੍ਰਸ਼ਾਸਨ ਤੱਕ ਕੋਈ ਨਹੀਂ ਕਰ ਰਿਹਾ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਹੁਣ ਤੱਕ ਕਿਸੇ ਦੀ ਗ੍ਰਿਫਤਾਰੀ ਕੀਤੀ ਗਈ ਹੈ ਜਾਂ ਇਹ ਧਰਨਾ ਕਦੋਂ ਕੁ ਤੱਕ ਚੱਲੇਗਾ ਔਰ ਇਨਸਾਫ ਲੈਣ ਵਾਸਤੇ ਇਹ ਬੈਠ। ਭੂੰਡਥੇ ਪਿੰਡ ਦੇ ਜਿੱਥੇ ਜਸਪ੍ਰੀਤ ਸਿੰਘ ਆਪਣੇ ਪਿਤਾ ਦੀ ਲਾਸ਼ ਰੱਖ ਕੇ ਭਗਤ ਸਿੰਘ ਚੌਂਕ ਪਾਤੜਾਂ ਵਿੱਚ ਬੈਠੇ ਨੇ, ਉੱਥੇ ਹੁਣ ਦੇਖਣ ਵਾਲੀ ਗੱਲ ਹੈ ਕਿ ਇਹ ਬਰਸਾਤ ਦੇ ਵਿੱਚ ਵੀ ਇਨਸਾਫ ਦੀ ਮੰਗ ਕਰ ਰਹੇ ਨੇ। ਕਿੰਨਾ ਸਮਾਂ ਹੋਰ ਇਹਨਾਂ ਨੂੰ ਇੱਥੇ ਧਰਨਾ ਧਰਨਾ ਲਾ ਕੇ ਲਾਸ਼ ਰੱਖਣੀ ਪਵੇਗੀ ਔਰ ਇਹਦਾ ਅੰਤਿਮ ਸੰਸਕਾਰ ਕਦੋਂ ਹੋਵੇਗਾ, ਇਹ ਵੀ ਕੁਝ ਕਹਿਣ ਦੀ ਸਮਝਣ ਦੀ ਲੋੜ ਹੈ। ਜਿਹੜੀਆਂ ਕਿ ਲੇਡੀਜ਼ ਨੇ ਉਹ ਵੀ ਇੱਥੇ ਧਰਨੇ ਦੇ ਵਿੱਚ ਹੀ ਇਹਨਾਂ ਨਾਲ ਬੈਠੀਆਂ ਨੇ ਲਾਸ਼ ਰੱਖ ਕੇ ਔਰ ਇਨਸਾਫ ਦੀ ਮੰਗ ਕਰਦੇ ਨੇ। ਹਾਂਜੀ, ਕੀ ਗੱਲਬਾਤ ਹੈ ਔਰ ਤੁਹਾਨੂੰ ਹੁਣ ਤੱਕ ਹਜੇ ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦਾ ਅ, ਜਿਹੜਾ ਕਿ ਦੋਸ਼ੀਆਂ ਨੂੰ, ਕਥਿਤ ਦੋਸ਼ੀਆਂ ਨੂੰ ਫੜਨ ਵਾਸਤੇ ਕੋਈ ਅ, ਕਾਰਵਾਈ ਕੀਤੀ ਗਈ ਆ ਔਰ ਕੀ ਲੱਗਦਾ ਤੁਹਾਨੂੰ ਕਿ ਅੱਜ ਤੁਸੀਂ ਮੀਂਹ ਦੇ ਵਿੱਚ ਵੀ ਇੱਥੇ ਜਿਹੜਾ ਕਿ ਧਰਨਾ ਲਾ ਕੇ ਬੈਠੇ?
ਇਹ ਜਿਹੜਾ ਕੰਮ ਹੋ ਗਿਆ ਸੀ, ਇਹ- ਇਹਦੇ ਵਿੱਚ ਜਿੰਨਾ ਚਿਰ ਵੀ ਪੁਲਿਸ ਪ੍ਰਸ਼ਾਸਨ ਇਹਨਾਂ ਦੋਸ਼ੀਆਂ ਨੂੰ ਨਹੀਂ ਫੜਦੇ, ਗ੍ਰਿਫਤਾਰ ਨਹੀਂ ਕਰਦੇ, ਓਨਾ ਚਿਰ ਅਸੀਂ ਇਹ ਡੈੱਡ ਬੋਡੀ ਦਾ ਸੰਸਕਾਰ ਨਹੀਂ ਕਰਾਂਗੇ। ਚਾਹੇ ਕਿੰਨਾ ਵੀ ਲੰਮਾ ਸਮਾਂ ਸਾਨੂੰ ਸੰਘਰਸ਼ ਲੜਨਾ ਪਵੇ, ਇਸ ਤਰ੍ਹਾਂ ਹੀ ਖੜੇ ਰਹਾਂਗੇ।
ਬਾਰਿਸ਼ ਦੇ ਵਿੱਚ ਵੀ ਅੱਜ ਬਾਰਿਸ਼ ਪੈ ਰਹੀ ਹੈ ਤੇ ਜਿੱਥੇ ਲੇਡੀ ਵੀ ਤੁਹਾਡੇ ਨਾਲ ਇੱਥੇ ਧਰਨੇ ਤੇ ਬੈਠੇ ਨੇ, ਕੀ ਲੱਗ ਰਿਹਾ ਵੀ ਤੁਸੀਂ ਜੇ ਐਡਾ ਬਰਸਾਤ ਦੇ ਵਿੱਚ ਕਿੰਨਾ ਕੁ ਸਮਾਂ ਹੋਰ ਬੈਠ ਸਕਦੇ ਹੋ ਔਰ ਕੀ ਲੱਗਦਾ ਤੁਹਾਨੂੰ ਇਨਸਾਫ ਮਿਲਣ ਦੀ ਕਿੰਨੀ ਕੁ ਉਮੀਦ ਹੈ?
ਉਮੀਦ ਤਾਂ ਸਰ ਬਿਲਕੁਲ ਹੀ ਜ਼ੀਰੋ ਹੋ ਚੁੱਕੀ ਹੈ। ਅਜੇ ਤੱਕ ਬਾਰਿਸ਼ ਹੁੰਦਿਆਂ ਸਵੇਰ ਦੇ ਇਸ ਟਾਈਮ ਕੋਈ ਵੀ ਇੱਥੇ ਪ੍ਰਸ਼ਾਸਨ ਦਾ ਬੰਦਾ ਨਹੀਂ ਪਹੁੰਚਿਆ ਜੀ। ਉਮੀਦ
ਕੱਲ ਕੱਲ ਡੀਐਸਪੀ ਸਾਹਿਬ ਆਏ ਸਨ, ਸਾਨੂੰ ਵਿਸ਼ਵਾਸਨ ਦਵਾ ਕੇ ਗਏ ਸਨ ਕਿ ਬੰਦੇ ਜਲਦੀ ਹੀ ਫੜ ਲਏ ਜਾਣਗੇ। ਚਲੋ, ਅਸੀਂ ਉਹਨਾਂ ਦੇ ਵਿਸ਼ਵਾਸਨ ਦੇ ਉੱਤੇ ਬੈਠੇ ਹੋਏ ਹਾਂ ਜੀ ਵੀ ਕਦੀ ਨਾ ਕਦੀ ਤੇ ਕਾਰਵਾਈ ਕਰਨਗੇ ਉਹ। ਉਹ ਸਾਨੂੰ ਕਹਿ ਰਹੇ ਸੀਗੇ ਵੀ ਡੈੱਡ ਬੋਡੀ ਲੈ ਜਾਓ, ਇੱਥੋਂ ਸੰਸਕਾਰ ਕਰ ਦਵੋ, ਅਸੀਂ ਬੰਦੇ ਅਰੈਸਟ ਕਰ ਲਵਾਂਗੇ। ਅਸੀਂ ਉਹਨਾਂ ਨੂੰ ਵੀ ਬੇਨਤੀ ਇਹੀ ਕੀਤੀ ਸੀਗੀ ਵੀ ਤੁਸੀਂ ਬੰਦੇ ਫੜ ਲਵੋ ਜੀ ਤੇ ਅਸੀਂ ਆਪਣੀ ਡੈੱਡ ਬੋਡੀ ਲੈ ਜਾਵਾਂਗੇ। ਅਸੀਂ ਕਿਸੇ ਪਬਲਿਕ ਨੂੰ ਪਰੇਸ਼ਾਨ ਨਹੀਂ ਕਰਦੇ, ਆਪਣਾ ਸ਼ਾਂਤਮਈ ਤਰੀਕੇ ਨਾਲ ਆਪਣਾ ਰੋਸ ਜ਼ਾਹਿਰ ਕਰ ਰਹੇ ਹਾਂ ਜੀ। ਸਾਡੀ ਸਰਕਾਰ ਅੱਗੇ, ਐਨ ਜੀ ਓ ਅੱਗੇ, ਹੋਰ ਜਥੇਬੰਦੀਆਂ ਅੱਗੇ ਇਹੀ ਬੇਨਤੀ ਹੈ ਕਿ ਸ- ਵੱਧ ਤੋਂ ਵੱਧ ਅੱਗੇ ਆਉਣ ਤਾਂ ਕਿ ਕਿਸੇ ਹੋਰ ਵੀ ਗਰੀਬ ਦੇ ਨਾਲ ਧੱਕਾ ਨਾ ਹੋ ਸਕੇ। ਸਾਡਾ ਤੇ ਪਿਓ ਦੁਨੀਆ ਤੋਂ ਚਲਾ ਗਿਆ, ਕਿਸੇ ਹੋਰ ਦਾ ਨਾ ਜਾ ਸਕੇ ਇਹਨਾਂ ਧੱਕਿਆਂ ਕਰਕੇ, ਇਹਨਾਂ ਪੋਲੀਟੀਕਲ ਲੀਡਰਾਂ ਕਰਕੇ।
ਕੀ ਲੱਗਦਾ ਉਹ ਜਿਹੜੀ ਦੂਜੇ ਧਿਰ ਸੀਗੀ ਜਿਨ੍ਹਾਂ ਨਾਲ ਤੁਹਾਡੀ ਲੜਾਈ ਹੋਈ ਸੀਗੀ, ਉਹ ਕੀ ਲੱਗਦਾ ਤੁਹਾਨੂੰ ਇੱਥੇ ਹੈਗੇ ਆ ਜਾਂ ਕਿਤੇ ਉਹ ਅ, ਪਿੰਡ 'ਚ ਰਹਿੰਦੇ ਨੇ?
ਪਤਾ ਨਹੀਂ ਸਰ, ਹੁਣ ਇਹਨਾਂ ਦਾ ਕਹਿਣਾ ਤਾਂ ਇਹ ਆ ਕਿ ਘਰ ਨੂੰ ਤਾਲਾ ਲਾ ਕੇ ਭੱਜ ਚੁੱਕੇ ਨੇ।
ਪੁਲਿਸ ਰੇਡਾਂ ਕਰ ਰਹੀ ਹੈ ਜੀ, ਜਗ੍ਹਾ ਜਗ੍ਹਾ ਤੇ ਕਹਿੰਦੇ ਰੇਡਾਂ ਹੋ ਰਹੀ ਆ, ਜਲਦੀ ਤੋਂ ਜਲਦੀ ਉਹ ਫੜ ਲਏ ਜਾਣਗੇ। ਪੁਲਿਸ ਸਾਨੂੰ ਇਹੀ ਆਸ਼ਵਾਸਨ ਦਵਾ ਰਹੀ ਆ। ਅਸੀਂ ਉਹਨਾਂ ਦੇ ਆਸ਼ਵਾਸਨ ਦੇ ਉੱਤੇ ਹੀ ਇੱਥੇ ਬੈਠੇ ਹੋਏ ਆ ਜੀ। ਬਾਕੀ ਜਿੰਨਾ ਚਿਰ ਵੀ ਪੁਲਿਸ ਇਹਨਾਂ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰ ਲੈਂਦੀ, ਅਸੀਂ ਇਸੇ ਤਰ੍ਹਾਂ ਹੀ ਇੱਥੇ ਹੀ ਬੈਠੇ ਰਵਾਂਗੇ। ਬੇਸ਼ੱਕ ਉਹਦੇ ਵਾਸਤੇ ਸਾਨੂੰ ਇੱਥੇ ਇੱਕ ਦਿਨ ਲੱਗੇ ਜਾਂ ਇੱਕ ਮਹੀਨਾ ਜੀ। ਇਹ ਅੰਦੋਲਨ ਓਨਾ ਚਿਰ ਖਤਮ ਨਹੀਂ ਹੋਏਗਾ ਜਿੰਨਾ ਚਿਰ ਇਹ ਕਥਿਤ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲ ਜਾਂਦੀ, ਇਸ ਸਲਾਖਾਂ ਪਿੱਛੇ ਨਹੀਂ ਚਲੇ ਜਾਂਦੇ ਜੀ।